ਟਿਉਂ ਟਿਉਂ ਆ ਸਾਡਾ ਮੰਜਾ ਬਣ ਗਿਆ ਵੀ, ਹੁਣੇ ਹੀ ਬਣਿਆ, ਹੁਣੇ ਹੁਣੇ। ਹਾਏ ਨਾ, ਕੁਛ ਵੀ ਨਹੀਂ ਹੈਗਾ। ਆ ਸੀ ਨਾ ਮੋਟੇ, ਕੁਛ ਵੀ ਨਹੀਂ ਹੈਗਾ, ਕੁਛ ਵੀ ਨਹੀਂ ਹੈ ਪੁੱਤ।
ਕੀ ਹੋ ਸਕਦਾ ਮੇਰੇ ਕੋਲ, ਦੱਸ ਕੀ ਹੋ ਸਕਦਾ ਮੇਰੇ ਕੋਲ? ਕੀ ਆ ਮੇਰੇ ਕੋਲ?
ਕੀ ਸੀ ਪਾਪਾ ਕੋਲ? ਕੀ ਸੀ? ਹੈ ਹੈ ਗੰਦੇ। ਕੀ ਕੀ ਹੋ ਸਕਦਾ? ਕੀ ਖਾਦਾ ਸੀ ਜੱਪੂ ਨੇ ਹੁਣੇ?
ਪਾਪਾ ਨੇ ਦੁਕਾਨ ਤੋਂ ਕੀ ਲਿਆ ਕੇ ਦਿੱਤਾ ਸੀ?
ਪਾਪਾ ਨੇ ਹੁਣੇ ਚੋਕੋ ਖਾ ਲਈ ਜੀ?
ਚੋਕੋ।
ਸਾਰੀ ਖਾ ਲਈ?
ਹਾਂ, ਚਾਚੀ ਖੜੀ।
ਇਹ ਪਾਪਾ ਨੇ ਕਿੰਨੀਆਂ ਲਿਆਂਦੀਆਂ?
ਮੁੱਕਿਆ।
ਖਮ ਹੋ ਗਿਆ? ਲੈ, ਸਾਰੇ ਕੰਮ ਕਰਤੀ। ਤੇ ਉਹ ਪਾਪਾ ਨੇ ਇੱਕ ਹੋਰ ਵੀ ਲਿਆਂਦੀ ਏ, ਤੈਨੂੰ ਪਤਾ? ਹੋਰ ਵੀ ਲਿਆਂਦੀ ਜੱਪੂ ਪਾਪਾ ਨੇ।
ਹਾਂ।
ਕਿੰਨੀਆਂ ਕਿੰਨੀਆਂ ਚਾਕਲੇਟਾਂ ਲਿਆਂਦੀਆਂ ਪਾਪਾ ਨੇ?
ਦੋ।
ਦੋ ਲਿਆਂਦੀਆਂ ਨਾ?
ਦੇ।
ਲੈ ਦੇ ਦੇ ਕਦੀ
ਚੋਕਰੇ।
ਨਹੀਂ, ਇੱਕ ਹੀ ਹੈ ਪਾਪਾ ਕੋਲ ਤੇ, ਇੱਕ ਹੀ ਹੈ।
ਚੋਕੋ ਖਾ ਕੇ ਗਈ ਸੀ। ਹਾਂ।
ਦੇ।
ਅੱਜ ਤਾਂ ਸੂਰਜ ਵੀ ਨਹੀਂ ਨਿਕਲਿਆ, ਅੱਛਾ ਧੁੱਪ ਵੀ ਨਹੀਂ ਹੈ।
ਗੰਨੂ।
ਐ ਮੰਜੇ ਤੇ ਗਿੱਲੇ ਹੋਣ ਦਾ ਕੋਈ ਡਰ ਤੇ ਨਹੀਂ ਹੁੰਦਾ ਨਾ?
ਗੂਗਲ।
ਹੈ ਮੋਟੇ, ਆ ਮੰਜਾ ਡੱਠਾ ਵੀ ਰਹੇ ਤੇ ਕੋਈ ਡਰ ਤੇ ਨਹੀਂ ਹੁੰਦਾ ਇਹਦਾ? ਕਿਉਂ ਲੁਕਾ ਕੇ ਦਿਖਾਈ ਜਾ ਰਹੇ ਹੋ ਫਿਰ? ਹੁਣੇ ਉਹਨੇ ਖਾਧੀ ਹੈ।
ਕਹਿੰਦੀ ਗੂਗਲ ਗੂਗਲ
ਹੈਂ? ਗੂਗਲ? ਨਾ ਨੋ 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 ਨੋ। ਉਹ ਆ ਸੀ ਲਫਾਫਾ ਪੁੱਤ, ਆ ਦੇ, ਆ ਦੇਖ ਗਿਰਿਆ।
ਕੀ ਹੁਣ ਹੱਥ ਚ ਦੇ ਗਈ ਮੋਟੂ।
ਨਹੀਂ ਨਹੀਂ, ਆਹੀ ਹੈਗਾ। ਮੈਂ ਕੁੱਟਾਂਗੀ ਨਾ, ਮੈਨੂੰ ਦਿਖਾਇਆ ਤੇ। ਹਾਂ
ਚੋਕਰੇ ਕੁਮੇ।
ਆਏ ਤੇਰੀ
ਹਾਂ, ਪਾਪਾ ਨੇ ਲੈ ਲਈ। ਆ ਸੀ ਖਾਲੀ ਲਫਾਫਾ ਸੀ, ਖਾਲੀ ਰੈਪਰ ਸੀ। ਪਾਪਾ ਪਾਪਾ ਤੈਨੂੰ ਜਾਣ ਕੇ ਕਹੀ ਜਾਂਦੇ ਸੀ।
ਖਾਲੀ ਆ।
ਹੋਰ ਖਾਲੀ ਸੀ, ਝੂਠ ਹੀ ਕਰੀ ਜਾਂਦੇ ਸੀ। ਓਹੋ, ਹੈ ਹਿੱਲੇ ਹੋਏ ਮੋਟੇ ਦੇ ਕਿੱਥੇ ਲੈ ਗਏ? ਜੱਪੂ ਆ ਜਾ ਇੱਧਰ ਬੈਠਣੇ ਆ। ਦਵਾਈ ਖਾ ਲਈ ਹੈ? ਚਾਰ ਵੱਜ ਗਏ ਨੇ ਉੱਤੇ।
ਲਿਆ ਦੇ ਦਵਾਈ, ਕਿੱਥੇ ਆ?
ਹੈਂ? ਕਿਹੜੀ ਖਾਣੀ ਹੈ? ਤਿੰਨ ਨੰਬਰ ਆ ਲੋ।
ਹੂੰ।
ਦੇਖਿਓ ਟਾਈਮ ਕਿੰਨਾ ਹੋਇਆ, ਤਿੰਨ ਅਠਤਾਲੀ, ਪੋ ਚਾਰ ਵਜੇ ਖਾਣੀ ਹੈ।
ਹੂੰ।
ਅਜੇ ਦਸ ਮਿੰਟ ਪਏ ਆ। ਜੱਪੂ ਉਹ ਦੇਖੋ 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 ਲਟਕਰੀ। ਇਹਨੂੰ ਹੈਗਾ ਇੱਧਰ ਆ ਜਾ ਜੱਪੂ, ਇੱਧਰ ਆ ਜਾ ਮੰਜੇ ਤੇ।
ਇਧਰ ਆ ਜਾ ਜੱਪੂ।
ਕੱਲ ਮੰਜਾ ਬੜਾ ਗਲਤ ਡਾਇਆ ਹੋਇਆ ਸੀ ਤੁਸੀਂ। ਆ ਨਹੀਂ ਦੇਣੀ,
ਜੱਪੂ ਆ ਵੀ
ਮੈਂ ਕੁੱਟੂੰਗੀ। ਹਾਂ ਜੱਪੂ, ਪਾਪਾ ਨਾ ਤੈਨੂੰ ਝੁਕਾਈ ਜਾਂਦੇ ਆ ਚੋਕਲੇਟ ਤੋਂ।
ਮੰਮਾ ਕੋਲ, ਮੰਮਾ ਨੂੰ ਫੜਾਤੀ ਮੈਂ ਚਾਕਲੇਟ ਪੁੱਤ।
ਕਿਆ ਹੁਣ ਤੇ ਹੈ ਕੰਮ ਹੋ ਗਈ, ਐਵੇਂ ਹੀ ਫੜਾਤੀ। ਸਾਡੀ ਤੇ ਭੁਰਜੀ ਪਈ, ਮੈਂ ਤੇ ਭੁਰਜੀ ਨਹੀਂ ਕਰਨੀ। ਮੈਨੂੰ ਤਾਂ ਪਤਾ ਨਹੀਂ, ਮੂਲੀਆਂ ਦੀ ਭੁਰਜੀ ਨਹੀਂ ਚੰਗੀ ਲੱਗਦੀ।
ਮੰਮਾ ਲੈ ਜਾ।
ਕੀ ਵੇਖ ਲਾ ਖਤਰੇ।
ਸਬਜ਼ੀ ਵਾਲੇ ਗਏ, ਸਬਜ਼ੀ ਵਾਲੇ ਤਾਂ ਲੰਘ ਗਏ, ਹੁਣ ਹੈ ਹੀ ਨਹੀਂ। ਹੁਣ ਕੀ ਲਵਾਂਗੇ ਅਸੀਂ? ਜਪਨੂਰ ਨਾ ਲਟਕ, ਉਹ ਮੱਟੋ ਅੰਦਰ ਆ ਜਾਓ, ਅੰਦਰ। ਹੁਣ ਹਨੇਰਾ ਪੈ ਗਿਆ, ਅੰਦਰ ਆ ਜਾਓ। ਸਾ ਪਾਪਾ ਦੁੱਧੂ ਲੈਣ ਗਏ, ਪਾਪਾ ਦੁੱਧੂ ਲੈਣ ਚਲੇ ਗਏ, ਦੁੱਧੂ ਲੈਣ ਲੈਣ ਚਲੇ ਗਏ ਸੀ ਪਤਾ। ਹੋਰ ਹੋਣ ਜੀ ਮੈਂ ਮੈਂ ਵੀਡੀਓ ਬਾਣੀ ਜੀ ਨਾ ਪਤਾ ਆ ਗਿਆ, ਹੁਣ ਵੀਡੀਓ ਨਹੀਂ ਬਣ ਦੇਗਾ। ਸਾਰਿਆਂ ਨੂੰ ਨਾ ਕਮੈਂਟ ਦੇ ਸੀ ਗੱਲਾਂ ਜਵਾ ਭਵਨ। ਸਾਡਾ ਜੀ ਨਾ ਕਮਰਾ ਦੇਖੋ ਕਿੱਡਾ ਸਾਫ਼ ਸਾਫ਼ ਹੈ। ਇਹ ਵੀ ਕਿਸੇ ਕਿਸੇ ਦਿਨ ਮਿਲਦਾ ਜਦੋਂ ਤੁਹਾਡੇ ਭਾਜੀ ਸਾਰਾ ਦਿਨ ਬਾਹਰ ਰਹਿਣ ਨਾ, ਜਿੱਦਣ ਧੁੱਪ 'ਚ ਬੈਠੇ ਹੋਣ ਉਦਣ। ਤਾਂ ਹੀ ਤੇ ਕਹਿੰਦੀ ਸੀ ਬਹੁਤ ਧੁੱਪ 'ਚ ਬੈਠਿਆ ਕਰ। ਰਸੋਈ ਦੇ ਪਿੱਛੇ ਲੁਕਿਆ ਹੋਏ ਨੇ।
ਕੌਣ ਕਿੱਥੇ ਲੁਕਿਆ ਮੈਂ?
ਤੁਸੀਂ ਰਸੋਈ ਦੇ ਪਿੱਛੇ, ਪਰਦਿਆਂ ਦੇ ਪਿੱਛੇ, ਮਤਲਬ ਪਰਦਿਆਂ ਦੇ ਪਿੱਛੇ ਲੁਕੇ ਆ। ਬਾਬਾ ਜੀ ਤੇ ਆਏ ਨਹੀਂ ਗੁਰਦੁਆਰੇ ਵਾਲੇ। ਕੱਲ ਆਪਣੇ ਨਾ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੋਣੇ ਨੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ, ਸ਼ਹੀਦੀ ਗੁਰਪੁਰਬ, ਅਤੇ ਉਹ ਪੰਜ ਪੋਹ ਤੋਂ ਸ਼ੁਰੂ ਹੋ ਜਾਂਦੇ ਨੇ। ਅਤੇ ਇੱਕ ਬਾਬਾ ਜੀ ਦੀ ਜਿਹੜੇ ਜਿਨ੍ਹਾਂ ਦੇ ਨਾਮ 'ਤੇ ਆਪਣਾ ਗੁਰਦੁਆਰੇ ਦਾ ਨਾਮ ਹੈ, ਬਾਬਾ ਸੁੰਦਰ ਸਿੰਘ ਜੀ, ਉਹ ਸਿੱਧੀ ਬਾਬਾ ਜੀ ਦੇ ਨਾਲ ਗੱਲਬਾਤ ਹੁੰਦੀ ਸੀ।
ਉਹਨਾਂ ਦੀ ਬਰਸੀ ਆ।
ਉਹ ਕਹਿੰਦੇ ਸੀ ਨਾ ਮੀਂਹ ਪਾ ਦੇ ਅਤੇ ਮੀਂਹ ਪਾ ਆ ਜਾਂਦਾ ਸੀ। ਉਹ ਕਹਿੰਦੇ ਸੀ ਰੁਕ ਜਾ, ਰੁਕ ਜਾ, ਅਤੇ ਰੁਕ ਵੀ ਜਾਂਦਾ ਸੀ। ਇੰਨਾ ਇੰਨੀ ਸ਼ਕਤੀ ਸੀ ਉਹਨਾਂ 'ਚ, ਸਿੱਧੀ ਉਹਨਾਂ ਨਾਲ ਗੱਲਬਾਤ ਸੀ।
ਪਰਮਾਤਮਾ ਨਾਲ ਗੱਲ ਸੀ ਸਿੱਧੀ,
ਕਿ ਲੋ ਇੱਕ ਹੁੰਦਾ ਨਾ ਫੋਨ ਦੇ ਰਾਹੀਂ ਗੱਲਬਾਤ, ਉਹਨਾਂ ਨਾਲ ਸਿੱਧੀ ਗੱਲਬਾਤ। ਇਹ ਵੀ ਬੰਦੇ ਸਨ ਹੈ ਨਾ ਜਿਹੜੇ ਰੱਬ ਮਹਾਂਪੁਰਸ਼ ਸੰਤ, ਜਿਹੜੇ ਰੱਬ ਨਾਲ ਜੁੜੇ ਸੀ ਸਿੱਧਾ।
ਬੰਦੇ ਨਹੀਂ ਮਹਾਂਪੁਰਸ਼।
ਪਹਿਲੇ ਤਾਂ ਉਹ ਬੰਦੇ ਹੀ ਸਨ, ਪਰਮਾਤਮਾ ਵੱਲੋਂ ਜਦੋਂ ਉਹਨਾਂ 'ਤੇ ਕਿਰਪਾ ਹੁੰਦੀ ਹੈ ਨਾ ਇੱਕ ਅੰਦਰੂਨੀ, ਉਦੋਂ ਫਿਰ ਉਹ ਸੰਤ ਮਹਾਤਮਾ ਮੈਂ ਕਹਿੰਦੀ ਹਾਂ ਬਣ ਜਾਂਦੇ ਨੇ ਅਤੇ ਪਰਮਾਤਮਾ ਦਾ 'ਚ ਦੇ ਨਾਮ 'ਚ ਲੀਨ ਹੋ ਜਾਂਦੇ ਨੇ। ਅਤੇ ਉਹਨਾਂ ਮੈਂ ਸੋਚਦੀ ਹਾਂ ਕਈ ਵਾਰੀ ਕਿ ਇਹੋ ਜਿਹੇ ਮਹਾਂਪੁਰਸ਼ਾਂ ਨੂੰ ਮਿਲਣਾ ਚਾਹੀਦਾ।
ਦੇਖ ਲਾ ਹਨਾ, ਲੋਕ ਕਹਿੰਦੇ ਵੀ ਦਾਰੂ ਚੜ੍ਹਦੀ ਹੈ ਫਲਾਣੇ ਥਾਂ ਬਾਬੇ ਦੇ, ਫਲਾਣੇ ਥਾਂ ਦਾਰੂ ਚੜ੍ਹਦੀ ਹੈ।
ਹਾਂ,
ਬਾਬਾ ਕਹਿੰਦੇ ਇਹ ਵੀ ਪੈਗ ਲਾਉਂਦਾ ਸੀਗਾ, ਹਾਂ, ਤੇ ਕੋਈ ਦਾਰੂ ਨਹੀਂ ਚੜ੍ਹਦੀ, ਕੁਛ ਨਹੀਂ।
ਐ ਵਾਲੇ ਚੜ੍ਹਦੀ ਚੁੜਦੀ ਕੋਈ ਨਹੀਂ, ਉਵੇਂ ਹੀ ਹੈ ਡਰਾਮਾ ਹਜੇ ਕਰਨ ਵਾਲੇ ਕਰਦੇ ਨੇ।
ਹਾਂ ਹਾਂ
ਨਾਮ ਦੱਸ ਦਿੰਦੇ, ਹਾਂ ਵੀ ਆਪਾਂ ਪੀਤੀ ਹੈ, ਸਾਨੂੰ ਛੇੜਿਓ ਨਾ।
ਹਾਂ
ਇਹ ਚੀਜ਼ ਹੋ ਜਾਂਦੀ ਹੈ, ਚੜ੍ਹਦੀ ਚੁੜਦੀ ਉਹ ਕੋਈ ਨਹੀਂ।
ਹਾਂ, ਨਹੀਂ ਤਾਂ ਫਿਰ ਅਗਲਾ ਕਹਿੰਦਾ ਬਾਬਾ ਮੰਗਦਾ ਬਾਈ, ਇਹ ਵੀ ਮੰਗ ਸਕਦਾ ਫੱਕਰ।
ਹਾਂ, ਗਲਾ ਬੜਾ ਹਜੇ ਵੀ ਖਰਾਸ਼ ਜੀ ਆਈ ਜਾਂਦੀ ਆਈ ਜਾਂਦੀ ਹੈ। ਸੁੱਕਿਆ ਨਹੀਂ ਹਜੇ ਪਾਣੀ, ਇਹਨੂੰ ਉਹ ਹਲਾਈ ਜਾਇਓ।
ਮੈਂ ਤਾਂ ਕੱਢਦੀ ਜੂਸ।
ਅਸੀਂ ਭੁਰਜੀ ਬਣਾਈ ਸੀ, ਕੱਲ੍ਹ ਦੀ ਭੁਰਜੀ ਬਣੀ ਹੋਈ ਹੈ ਤੇ ਅਸੀਂ ਬਣਾ ਕੇ ਰੱਖਤੀ ਸੀ, ਖਾਧੀ ਤੱਕ ਵੀ ਨਹੀਂ ਹੈ, ਲੂਣ ਮਿਰਚ ਵੀ ਤੱਕ ਵੀ ਨਹੀਂ ਵੇਖਿਆ। ਤੇ ਹੁਣ ਅਸੀਂ ਬਣਾ ਖਾਵਾਂਗੇ ਕਿਉਂਕਿ ਹੁਣ ਟਾਈਮ ਆਇਆ। ਸਵੇਰੇ ਅਸੀਂ ਮੂਲੀਆਂ ਵਾਲੇ ਬਣਾ ਲਏ ਸੀ ਤੇ ਹਰਜੀਤ ਨੇ ਰੋਟੀ ਖਾਣੀ ਨਹੀਂ ਸੀ, ਕਿਉਂਕਿ ਇਹਨਾਂ ਨੇ ਤੇ ਦੋ ਦਿਨ ਅਸੀਂ ਦਲੀਆ ਖਿਚੜੀ ਦਲੀਆ ਖਿਚੜੀ ਹੀ ਖਾਣੀ ਹੈ, ਮਨਾ ਇਹਨਾਂ ਨੂੰ। ਤੇ ਅੱਜ ਸ਼ਾਇਦ ਖਾਣ ਰੋਟੀ, ਕਿਉਂਕਿ ਇਹਨਾਂ ਦੀ ਖੁਦ ਦੀ ਸਬਜ਼ੀ ਫੇਵਰਟ ਬਣੀ ਹੋਈ ਹੈ ਆਪਣਾ। ਤੇ ਮੈਂ ਅੱਜ ਲੱਗੀ ਸੀ ਆਪਣਾ ਸਿਲਾਈ ਦਾ ਕੰਮ ਕਰਨ ਵਾਸਤੇ, ਤੇ ਜਪਨੂਰ ਨਾ ਬਿਲਕੁਲ ਵੀ ਮੰਨਦੀ ਕਿ ਮੈਂ ਕੋਈ ਆਪਣਾ ਸਿਲਾਈ ਦਾ ਕੰਮ ਕਰ ਲਾਂ। ਉਹ ਆ ਘਰ ਜਦੋਂ ਪਾਪਾ ਦੇ ਨਾਲ ਇੱਧਰ ਉੱਧਰ ਹੋਵੇ ਨਾ, ਤੇ ਉਦੋਂ ਹੀ ਕੰਮ ਕੀਤਾ ਜਾਂਦਾ। ਤੇ ਮੈਂ ਰਹੀ ਕੱਲ੍ਹ ਦੀ ਵੀਡੀਓ, ਕੱਲ੍ਹ ਦੇ ਵੀਡੀਓ ਦੇ ਵਿੱਚ ਕਮੈਂਟ ਬਹੁਤ ਸੋਹਣੇ ਸੋਹਣੇ ਆਏ ਸੀ, ਮਤਲਬ ਬੜੀ ਵਧੀਆ ਆਏ ਸੀ। ਸਭ ਤੋਂ ਪਹਿਲੇ ਅਮਰਜੀਤ ਆਂਟੀ ਜੀ ਨੇ ਕਿਹਾ, ਮਾਸੀ ਨੇ ਕੀਤਾ ਸੀ ਮੈਸੇਜ, ਉਹਨਾਂ ਨੇ ਕਿਹਾ ਕਿ ਹਰਜੀਤ ਰੈਸਟ ਕਰਿਆ ਕਰ, ਬਿਲਕੁਲ ਤੈਨੂੰ ਰੈਸਟ ਦੀ ਲੋੜ ਹੈ।
ਮੈਨੂੰ ਰੈਟ ਕਰਨ ਦੇ
ਤੇ ਹਰਜੀਤ ਮਤਲਬ ਹੁਣ ਜਿਹੜਾ ਮਾੜਾ ਮੋਟਾ ਥੋੜ੍ਹਾ ਬਹੁਤਾ ਜਿਵੇਂ ਘਰ ਦੇ ਕੰਮ ਹੈ, ਜਿਵੇਂ ਮੈਂ ਨਹੀਂ ਬਾਹਰ ਜਾ ਸਕਦੀ, ਉੱਥੇ ਹਰਜੀਤ ਨੂੰ ਜਾਣਾ ਪੈ ਜਾਂਦਾ, ਮਜਬੂਰੀ ਬਣ ਜਾਂਦੀ ਹੈ। ਤੇ ਕੋਈ ਹੁੰਦਾ ਵੀ ਨਹੀਂ ਹੈ ਕਿ ਕਿਸੇ ਤੋਂ ਸਮਾਨ ਮੰਗਵਾ ਲਏ ਜਾਂ ਘਰ ਦੇ ਸੌ ਲੋੜ ਪੈ ਜਾਂਦੀ ਚੀਜ਼ ਦੀ, ਹੈ ਨਾ। ਕੁਛ ਨਾ ਕੁਛ ਕਹਿੰਦੇ ਕਹਿ ਲਓ ਕਹਿ ਲਓ ਇਹ ਤਾਂ ਆਪਣੇ ਮਿਡਲ ਕਲਾਸ ਫੈਮਿਲੀ 'ਚ ਚੱਲਿਆ ਹੀ ਰਹਿੰਦਾ ਕਿ ਕੁਛ ਨਾ ਕੁਛ ਖਤਮ ਹੀ ਹੋਇਆ ਰਹਿੰਦਾ। ਅੱਵਲ ਤਾਂ ਇੰਨਾ ਤਾਂ ਨਹੀਂ ਸਾਡਾ ਖਤਮ ਹੁੰਦਾ, ਸਾਰਾ ਕੁਛ ਹੀ ਹੁੰਦਾ, ਪਰ ਕਿਸੇ ਟਾਈਮ ਜਿਹੜਾ ਦੁੱਧ ਡੇਲੀ ਦਾ ਉਹ ਤਾਂ ਲਿਆਉਣਾ ਹੀ ਲਿਆਉਣਾ।
ਹਾਂ ਮੋਟੋ,
ਹਾਂਜੀ,
ਅੱਜ ਵੀ ਮੈਂ ਡੇਢ ਕਿਲੋ ਲਿਆਂਦਾ,
ਹਾਂ ਮੈਂ ਦੇਖ ਲਿਆ ਸੀ।
ਠੀਕ ਹੈ? ਕੱਲ ਦੀ ਦਿਹਾੜੀ ਡੇਢ ਕਿਲੋ ਆਊਗਾ, ਫਿਰ ਪਰਸੋਂ ਤੋਂ ਕਿਲੋ ਕਰ ਦੇਣਾ, ਕਿਉਂਕਿ ਸਿੱਧਾ ਦਸਾਂ ਦਿਨਾਂ ਦਾ ਹਿਸਾਬ ਰਹਿ ਜੂਗਾ।
ਹਾਂ, ਦਸਾਂ ਦਿਨਾਂ ਦਾ ਕਿਵੇਂ, ਵੀਹ ਤਰੀਕ ਤੱਕ?
ਹਾਂ, ਵੀਹ ਤਰੀਕ ਤੋਂ ਸਿੱਧਾ ਦਸਾਂ ਦਿਨਾਂ ਦਾ ਹਿਸਾਬ ਰਹਿ ਜੂਗਾ ਵੀ ਕਿਲੋ ਦਾ
ਉਹ ਤਾਂ ਗਿਆਰਾਂ ਦਿਨ ਬਣਦੇ ਆ, ਇਕੱਤੀ ਦਾ ਮਹੀਨਾ, ਇਕੱਤੀ ਦਾ ਮਹੀਨਾ ਹੈ।
ਕਿਲੋ ਦਾ ਤੇ ਗਿਆਰਾਂ ਦਿਨਾਂ ਦਾ।
ਹਾਂ, ਤਾਈ ਤੇ ਕਹਿ ਰਹੀ ਵੀਹ ਤਰੀਕ ਤੱਕ ਆ ਜਾਏਗਾ, ਪਰ ਨਾ ਪਤਾ ਕੀ ਦਿੱਕਤ ਹੈਗੀ ਹੈ, ਕੱਲ੍ਹ ਤੋਂ ਤਾਂ ਗੁਰਦੁਆਰੇ ਹੈ ਹਨਾ, ਤਾਂ ਕਰਕੇ ਮੈਂ ਕਹਿ ਰਹੀ ਸੀ। ਵਿੱਚ ਹੀ ਹਿਸਾਬ ਕਿਤਾਬ ਸਾਡੇ ਦੂਜੇ ਸ਼ੁਰੂ ਹੋ ਗਏ ਨੇ।
ਹਾਂ, ਕੱਲ੍ਹ ਨੂੰ ਤਾਂ ਗੁਰਦੁਆਰਾ ਸਾਹਿਬ।
ਇੱਕ ਆਂਟੀ ਜੀ ਨਾਲ ਨਾ ਕਮੈਂਟ ਆਇਆ, ਕਮੈਂਟ ਉਹ ਆਂਟੀ ਜੀ ਹੁਣ ਪਤਾ ਲੱਗੇ ਉਹ ਆਂਟੀ ਜੀ ਨੇ, ਹਰਜੀਤ ਮੈਂ ਆ ਰਹੀ ਹਾਂ ਅਮਰੀਕਾ ਤੋਂ ਜਹਾਜ਼ 'ਤੇ ਬੈਠ ਕੇ। ਤੇ ਮੈਨੂੰ ਲੱਗਦਾ ਉਹ ਸ਼ਾਇਦ ਮਿਲਣ ਆਉਣ ਵਾਸਤੇ ਕਹਿ ਰਹੇ ਨੇ। ਉਹਨਾਂ ਨੇ ਦੱਸਿਆ ਤਾਂ ਕੁਛ ਨਹੀਂ ਨਾ ਉਹਨਾਂ ਦਾ ਸਾਡਾ ਪਤਾ, ਕਿਉਂਕਿ ਮੈਨੂੰ ਇੰਨਾ ਪਤਾ ਨਵੇਂ ਨਵੇਂ ਸਬਸਕ੍ਰਾਈਬਰ ਨੇ ਉਹ, ਤੇ ਉਹ ਜੁੜੇ ਨੇ। ਤੇ ਕਈ ਭੈਣਾਂ ਦੇ ਵੀ ਕਮੈਂਟ ਆਏ ਸੀ ਕਿ ਅਸੀਂ ਵੀ ਆਹ ਠੀਕ ਹੋ ਤੁਸੀਂ। ਹਰਜੀਤ ਨੂੰ ਐਡਮਿਟ ਕਰਨ ਵਾਸਤੇ ਕਹਿ ਰਹੇ ਸੀ ਕਿ ਡਰਿਪ ਲਵਾ ਲੈਣਾ। ਮੋਟੇ ਉਹ ਕਹਿ ਰਹੇ ਸੀ, ਕਈ ਕਹਿ ਰਹੇ ਸੀ ਕਿ ਡਰਿਪ ਲਵਾ ਲੈਣ।
ਡ੍ਰਿਪ ਲਵਾਉਣੀ ਜ਼ਰੂਰੀ ਹੈ ਆਪਣਾ,
ਦੇਖੋ।
ਮਤਲਬ ਕਿ ਜਿਵੇਂ ਉਹਦੇ ਵਿੱਚ ਕਿਹੜਾ ਜਿਵੇਂ ਇਹ ਐਨਰਜੀ ਆ ਜਾਏਗੀ, ਤਾਕਤ ਤੁਕਤ ਆ ਜਾਏਗੀ।
ਅੱਛਾ,
ਜੇ ਤੁਸੀਂ ਉੱਥੋਂ ਦੀ ਮੇਜਰ ਕੋਲੋਂ ਲਵਾ ਸਕਦੇ ਹੋ ਤੇ ਲਵਾ ਲਓ, ਮੇਜਰ ਅੰਕਲ ਤੋਂ। ਵੈਸੇ ਲੋੜ ਤੇ ਨਹੀਂ ਦੱਸੀ
ਦੱਸਿਆ ਹੀ ਨਹੀਂ ਸਾਨੂੰ, ਨਹੀਂ ਤਾਂ ਲਾ ਦੇਣੀ ਸੀ ਨਾ।
ਹੈ। ਇੱਕ ਪੀਲਾ ਤੇ ਇੱਕ ਉਹ
ਕਿਹੜਾ? ਉਰੇ ਵਿਖਾਈ, ਉਰੇ ਵਿਖਾਈ।
ਹੈ, ਇੱਕ ਤੇ ਆ ਪਿਆ, ਇੱਕ ਪੀਲਾ ਪਿਆ।
ਬਸ ਹੁਣ ਮੈਂ ਤੇਰੀਆਂ ਅੱਖਾਂ ਵਿੱਚ ਵੇਖ ਵੇਖ ਕੇ ਪੱਗ ਬੰਨਿਆ ਕਰਨੀ ਆ।
ਲੈ
ਤਾਂ ਤੈਨੂੰ ਮੈਂ ਕਿਹਾ ਵੀ ਮੇਰੇ ਪਰ ਨੇ ਕੱਢ ਦੇ ਬਾਹਰ।
ਮੋਟੇ, ਜਿਹੜੀ ਮੈਨੂੰ ਆ ਕੋਟੀ ਮਿਲੀ ਹੈ, ਆ ਦੇਖ, ਆ ਮੈਂ ਭੂਆ ਨੇ ਦਿੱਤੀ ਸੀ ਜਿਹੜੀ ਆ ਵੱਡੀ।
ਹਾਂ, ਅੱਛਾ, ਜਿਹੜੀ ਉਹ
ਜਪਨੂਰ ਨਾ ਆ ਗਈ, ਜਪਨੂਰ ਆ ਗਈ ਨਾ ਕੋਟ ਕਰਨੀ, ਵੱਡੀ ਦਾ ਫਾਇਦਾ
ਹੂੰ ਵੱਡੀ ਦਾ ਤਾਂ ਫਾਇਦਾ ਹੈ। ਹਾਂ, ਠੀਕ ਆ। ਜੱਪ ਆ ਰਹੀ ਹੈ,
ਹੈ।
ਜੱਪ ਆ ਰਹੀ ਹੈ।
ਨਹੀਂ ਨਹੀਂ, ਆਣੀ ਨਹੀਂ ਚਾਹੀਦੀ।
ਜਪਨੂਰ ਕੌਰ ਪਹੁੰਚ ਰਹੀ ਹੈ।
ਨੋ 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 ਨੋ, ਆਣੀ। ਹਾਏ ਹਾਏ, ਆ ਗਈ ਉਹ, ਆ ਗਈ, ਆ ਗਈ, ਆ ਗਈ, ਆ ਗਈ।
ਹਾਂ, ਦੇਖ ਲਾ,
ਉਹ ਰੱਖੋ ਰੱਖੋ, ਉਹ ਰੱਖੋ ਰੱਖੋ।
ਤੂਫਾਨ ਮੇਲ ਆ ਚੁੱਕੀ ਹੈ।
ਹਾਏ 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 ਹਾਏ
ਆ ਗਈ, ਆ ਗਈ, ਆ ਗਈ, ਆ ਗਈ ਜੱਪੂ ਆ ਗਈ। ਭੱਜ ਲੋ, ਭੱਜ ਲੋ, ਆ ਗਈ, ਆ ਗਈ, ਆ ਗਈ, ਆ ਗਈ।
ਹਾਏ, ਛੇਤੀ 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 ਛੇਤੀ। ਬਾਏ ਬਾਏ। ਸੌਰੀ ਪੁੱਤ, ਮੇਰੇ ਤੋਂ ਗਲਤੀ ਹੋ ਗਈ ਸੀ, ਮੈਂ ਅਲਮਾਰੀ ਖੋਲ ਬੈਠੀ ਸੀ, ਮੈਨੂੰ ਐ ਸੀ ਕਿ ਤੁਸੀਂ ਆ ਗਏ।
ਮੋਬੜੀ।
ਮੋਪਲੀ ਉਪਲੀ ਖਾ ਰਹੇ ਹੋ ਤੇ ਨਹੀਂ ਸ਼ੂਜ਼ ਕਿਉਂ ਕਿਉਂ ਨਹੀਂ ਪਾ ਕੇ ਗਈ ਉਹ?
ਹਾਂ। ਬਾਕੇ।
ਜਾਂ ਚੱਪਲ ਕਿਉਂ ਨਹੀਂ ਪਾ ਕੇ ਗਏ ਸੀ ਤੁਸੀਂ? ਚੱਪਲ ਕਾਹਤੋਂ ਨਹੀਂ ਪਾ ਕੇ ਗਏ ਸੀ?
ਮੋਬੜੀ।
ਬੁਫਲੀ
ਤੈਨੂੰ ਡਰ ਨਹੀਂ ਮੇਰਾ?
ਆਗੇ।
ਤੂੰ ਡਰਦੀ ਨਹੀਂ ਮੈਥੋਂ?
ਮੰਮਾ, ਮੰਮਾ ਗੰਦਾ।
ਚੱਪਲ ਪਾ, ਚੱਪਲ ਪਾ, ਬਿਨਾਂ ਚੱਪਲ ਤੋਂ।
ਮੰਮਾ ਗੰਦਾ।
ਹਾਂ, ਪਾਪਾ ਨੇ ਗੰਦ ਪਾਤਾ ਕਮਰੇ 'ਚ।
ਹੂੰ
ਕਮਲੀ ਜੋ।
ਹਾਂ, ਕਮਰੇ 'ਚ ਗੰਦ ਪਾਤਾ, ਕਮਰੇ 'ਚ।
ਹੂੰ ਕਮਨੇ ਚ
ਕਮਲੀ ਜੋ।
ਉਹਨੇ ਨਾ ਉਹ ਮੈਂ ਵੀਡੀਓ ਨਹੀਂ ਲਾਈ ਹੋਈ ਸੀ ਤੇ ਉਹ ਸਟਾਰਟ ਜਦੋਂ ਹੈ
ਨਿੱਕੀ ਨਿੱਕਾ ਨਿੱਕਾ ਆਇਆ।
ਕੀ
ਨਿੱਕਾ ਨਿੱਕਾ ਆਇਆ।
ਕਿ ਗੰਦ ਕਿਉਂ ਪਾਇਆ ਕਮਰੇ 'ਚ?
ਕਮਰੇ ਚ ਗੰਦ ਕਰਿਆ।
ਇੱਕ ਕੌਣ ਪਾਉਂਦਾ ਤੇ ਤੁਸੀਂ ਗੰਦ ਕਿਉਂ ਖਾ ਰਹੇ ਹੋ? ਛੱਡ, ਪਾਪਾ ਨੂੰ ਰੋਕਦੀ ਰੋਕਦੀ ਆਪ ਪੁੱਠੇ ਕੰਮ ਕਰਨ ਲੱਗ ਗਈ। ਆਦੇ ਪਾਪਾ ਨੇ ਬੈੱਡ ਤੇ ਵੀ ਗੰਦ ਪਾਤਾ।
ਹੋਰ ਹੀ ਕਰਦੀ ਆ ਮੂੰਹ ਆ ਮਰੂ ਕੰਨ ਤੇ।
ਜੱਪੂ, ਜੱਪੂ, ਪਾਪਾ ਨੇ ਬੈੱਡ ਤੇ ਵੀ ਗੰਦ ਪਾਤਾ। ਅਸੀਂ ਸਾਰਾ ਸਵੇਰ ਦਾ ਸਫਾਈ ਕਰੀ ਜਾਂਦੇ ਆ, ਪਾਪਾ ਆ ਜਾਂਦੇ ਗੰਦ ਪਾਉਣ।
ਤੈਨੂੰ ਲਿਆਂਦਾ ਕਰ ਆ ਤੇ ਤੈਨੂੰ।
ਅੱਛਾ, ਮਤਲਬ ਤੁਸੀਂ ਕਹਿ ਬਸ ਸਿੱਖਣੇ ਚਾਹੀਦੇ ਆ।
ਉਹ ਕੀ ਹੁੰਦਾ? ਉਹ ਕੀ ਹੁੰਦਾ ਜੱਪੂ? ਕੋਟੀ ਬਹੁਤ ਸੋਹਣੀ ਆ, ਅਲਮਾਰੀ ਚੋਂ ਕੱਢੀ ਆ,
ਕੋਟੀ
ਹਾਂ।
ਪਿੱਡ ਮੋਟੀ ਪਿੱਡੀ ਆ।
ਚੈੱਕ ਕਰ। ਹਾਂ,
ਇਹ ਲੌਂਗ ਹੀ ਪਾਵਾਂ ਮੈਂ? ਦੇਖਾਂ ਇੱਕ ਮਿੰਟ, ਮੈਂ ਪਾ ਕੇ ਦੇਖਦੀ ਆ ਲੌਂਗ
ਉਧਰ ਦੇਖ।
ਮੈਂ
ਕੋਟੀ।
ਹਾਂ, ਕਿੱਧਰੋਂ ਬਲੂਆਂ ਵਾਲਾ ਕੱਢ ਲਿਆ ਯਾਰ ਇਹਨੇ।
ਮੈਂ ਪਾ ਕੇ ਦੇਖਦੀ ਹਾਂ ਹੁਣ ਕੋਟੀ।
ਮੈਂ ਮੈਂ ਮੈਂ
ਮੈਂ ਆਪਣਾ ਇਹ ਵਾਲਾ ਸਵੈਟਰ ਨਾਨੀ ਨੇ।
ਬਾਜੂ ਵੱਡੀ ਹੋ ਰਹੀ। ਮੈਂ ਵੇਖਣੀ ਹੈ ਕਿਉਂਕਿ ਮੈਂ ਫਿਟਿੰਗ ਕਰਨੀ ਹੈ। ਆ ਦੇ ਖੁੱਲੀ ਗਿੱਦੀ ਹੈ ਤੇ ਹਨਾ,
ਹੂੰ ਹੂੰ ਹੂੰ
ਮੈਂ ਵੀ ਪਾਈ, ਮੈਂ ਵੀ ਪਾਈ ਆ।
ਮੈਂ ਤਾਂ ਬਾਵਾਂ ਵੀ ਛੋਟੀਆਂ ਕਰਾਂਗੀ।
ਮੈਂ ਕਰਕੇ ਦਊਂ ਤੈਨੂੰ, ਮੈਂ ਕਰਕੇ ਮੈਂ ਕਿਹਾ ਤੂੰ ਵੇਖੀ ਜਾਈਂ।
ਹੈ ਫਿਟਿੰਗ ਵਾਲੀ ਕਰਕੇ ਦੇਣੀ ਆ,
ਮੇਰੇ ਮੇਰੇ ਅਜੇ ਉਹ ਸੈੱਲ ਪੂਰੇ ਨਹੀਂ ਨਾ, ਸੈੱਲ ਪੂਰੇ ਹੋ ਗਏ ਵੇਖੀ ਚੱਕਦਾ ਪਾਟੇ।
ਜਿਵੇਂ ਕੋ ਜਪਨੂਰ ਦਾ ਕੁੜਤਾ ਪਜਾਮਾ ਸੀ ਤਾਂ
ਇਹ ਨਹੀਂ ਪਤਾ ਮੈਂ ਕੱਲ੍ਹ ਨੂੰ ਲੱਗ ਜਾ।
ਉਹ ਤੁਸੀਂ ਰਹਿਣ ਹੀ ਦੋ।
ਉਹ ਕੋਈ ਵਹਿਮ ਵਹਿਮ ਭਰਮ ਵਾਲੀ ਗੱਲ ਨਹੀਂ।
ਕੱਲ ਕੱਪੜੇ ਧੋਣੇ ਤੁਸੀਂ ਉਹੀ ਧੋ ਦਿਓ ਬਸ।
ਕੱਪੜੇ ਧੋਣੇ ਆ,
ਕੋਟੀ ਫਿਟਿੰਗ ਵਾਲੀ ਹੀ ਚੰਗੀ ਲੱਗਦੀ ਹੈ।
ਮੈਨੂੰ ਤਾਂ ਤਾਪ ਚੜ੍ਹ ਜਾਣਾ ਅੱਜ ਰਾਤ ਨੂੰ ਹੀ, ਕੱਪੜੇ ਧੋਣੇ ਪੈਣਗੇ।
ਕਿਉਂ? ਕੱਪੜੇ ਅੱਡੇ ਨਹੀਂ ਐ, ਧੋਣੇ ਤਾਂ ਪੈਣੇ ਆ।
ਹਾਂ
ਚਾਦਰ ਹੋ ਗਈ ਹੈ, ਚਾਦਰ ਕਰਕੇ ਜ਼ਿਆਦਾ ਹੋ ਜਾਣੇ ਆ, ਨਹੀਂ ਤਾਂ ਫਿਰ ਔਖੇ ਹੋ ਜਾਣੇ ਧੋਣੇ।
ਕਿਵੇਂ?
ਮੈਨੂੰ ਦਿੱਤੀ ਆਈ ਆ।
ਅੱਛਾ ਠੀਕ ਹੈ।
ਹਾਏ ਮੋਟੇ ਆ ਜੇਬ ਹੈ, ਜੇਬਾਂ ਹੀ ਨੀਚੇ ਗਈਆਂ ਹੋਈਆਂ ਮੇਰੇ।
ਦੇਵ
ਜੱਪੂ ਜੱਪੂ
ਮੈਂ ਨਹੀਂ ਕਰਨੀ ਛੋਟੀ, ਸਹੀ ਹੈ, ਵਧੀਆ ਲੌਂਗ ਕੋਟੀ ਹੈ।
ਜੱਪੂ
ਲਾ ਠੰਡ ਠੁੰਡ ਨਹੀਂ ਲੱਗੀ, ਲੱਕ ਲੁੱਕ ਢੱਕਿਆ ਰਹੂਗਾ
ਜੱਪੂ ਤੂੰ ਕਹਿ ਮੈਂ ਮੈਂ
ਹਨਾ। ਸੋਹਣੀ ਹੈ ਨਾ ਕੋਟੀ। ਮੈਂ ਪਤਾ ਕੀ ਕਰਦੀ ਸੀ ਮੋਟੇ, ਮੈਂ ਨਾ ਲੌਂਗ ਕੋਟੀਆਂ ਲੈ ਲੈਣੀ ਆ ਹਨਾ, ਤੇ ਟੋਪੀ ਲੈ ਲੈਣੀ।
ਹੂੰ ਹੂੰ
ਮੈਂ ਨਾ ਚੁੰਨੀ ਵਾਲਾ ਕੰਮ, ਸ਼ਾਲ ਵਾਲਾ ਕੰਮ ਨਹੀਂ ਰੱਖਦੀ ਸੀ।
ਹੂੰ
ਲੌਂਗ ਕੋਟੀ ਮੈਂ ਪਾਈ ਹੈ ਤੇ ਵਧੀਆ ਸੋਹਣਾ ਲੱਗ ਰਿਹਾ ਬਸ ਹਨਾ, ਹਨਾ ਸੋਹਣਾ ਲੱਗਦਾ ਨਾ।
ਹੂੰ ਹੂੰ ਹੂੰ
ਸਵੈਟ ਉਹ ਨਹੀਂ ਮੈਂ ਲੈਂਦੀ ਸੀ।
ਜੱਪੂ ਕੱਲ੍ਹ ਨੂੰ ਬਾਬੇ ਦੇ ਖੰਡ ਪਾਠ ਖੋਲ੍ਹਣੇ ਆ, ਕੱਲ੍ਹ ਨੂੰ ਬਾਬੇ ਦੇ ਖੰਡ ਪਾਠ ਖੋਲ੍ਹਣੇ ਆ।
ਸੋਹਣੀ ਲੱਗਦੀ।
ਤੂੰ ਵੀ ਖਾਣੀ,
ਹੈਂ
ਤੁਹਾਨੂੰ ਕੋਟੀ ਕਰ ਦੋਗੇ ਮੈਨੂੰ ਫਿਟਿੰਗ ਵਾਲੀ?
ਪਾਪੀ ਖਾਣੀ।
ਕੀ ਖਾ ਲਈ?
ਲੰਮੀ ਆਈ ਹੋਣੀ
ਹੈ ਮੋਟੇ?
ਕੀ?
ਟੋਪੀ ਕਿੰਨੀ ਆ ਖਾਣੀ।
ਮੋਟੇ ਮੇਰੀ ਗੱਲ ਸੁਣ ਰਹੇ ਹੋ?
ਹਾਂ
ਮੈਂ ਕਿਹਾ ਫਿਟਿੰਗ ਕਰ ਦੋਗੇ?
ਆਹੋ।
ਆ ਦੇਖੋ ਕਿੰਨੀ ਕੁ ਬਾਜੂ ਛੋਟੀ ਕਰ ਲਾ ਕਿ ਨਾ,
ਹੂੰ ਹੂੰ ਕਰ ਦੂੰਗਾ ਬਾ, ਹਾਂ ਪੀੜੀ ਵੀ ਕਰ ਦੂੰਗਾ।
ਬਾਜੂ ਛੋਟੀ
ਦੁੱਖ ਤੇ
ਭੀੜੀ ਤੇ ਕਰਨੀ ਹੈ, ਛੋਟੀ ਕਰ ਲਾ ਮੈਂ ਬਾਜੂ।
ਹੂੰ ਛੋਟੀ ਵੀ ਕਰ ਦਾਂਗੇ
ਕੋਟੀ ਨਹੀਂ ਮੈਂ ਛੋਟੀ ਕਰਨੀ, ਕੋਟੀ ਲੌਂਗ ਹੀ ਰਹਿ ਦੇ, ਲੱਤਾਂ ਢੱਕੀਆਂ ਰਹਿ ਰਹੀਆਂ ਮੇਰੀਆਂ।
ਬਾਂਹ। ਨਹੀਂ ਕੋਟੀ ਠੀਕ ਆ, ਹਾਂ ਨਾਲੇ ਜੇਬਾਂ ਠੀਕ ਆ।
ਜੇਬਾਂ ਠੀਕ ਹੈ, ਥੋੜੀਆਂ ਸ਼ਨੀਵੀਆਂ
ਮੰਮਾ ਪਾ ਦੁੱਧੂ ਥਿਓ, ਦੁੱਧੂ
ਹੂੰ
ਹੈ।
ਦੁੱਧੂ।
ਦੁੱਧ ਦੀ ਬੋਤਲ ਲਿਆਨੀ ਹੈ, ਦੁੱਧ ਦੁੱਧ ਪੀਣਾ।
ਹਾਂ
ਜੱਪੂ
ਚੱਲ ਮੈਂ ਉਤਾਰਾਂ ਕੋਟੀ।
ਮੰਮਾ ਦੁੱਧੂ ਦੁੱਧੂ ਦੇ ਅਬੇ ਆਈ ਦਾ ਕੁੱਤੀ ਬਣਾ।
ਮੈਂ ਭਾਈ ਹੋ ਗਿਆ ਲਿੱਸਾ। ਤੁਹਾਨੂੰ ਮੈਂ ਕੱਲ੍ਹ ਵੀ ਕਿਹਾ ਸੀਗਾ ਭਾਈ ਕਿ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਗਰੀਬ ਨੇ ਜੂਸਰ ਲਿਆਉਣਾ, ਜੂਸ ਜਸ ਪੀਆ ਕਰਨਾ
ਮੈਂ ਵੀ ਕੁੱਤੀ ਬਣੀ ਆ।
ਕੋਟੀ ਸੋਹਣੀ ਲੱਗ ਰਹੀ ਹੈ ਨਾ, ਹੁਣ ਪਤਾ ਲੱਗ ਰਿਹਾ ਮੈਨੂੰ
ਤੇ ਮਾੜਾ ਮੋਟਾ ਹੱਡੀਆਂ ਨਿਕਲਿਆਂਗਾ ਮੇਰੀਆਂ।
ਕੁੱਤੀ ਪੁੱਤੀ ਬੁੱਤੀ ਬਣੀ ਆ,
ਤੇ
ਪਰਸਨੈਲਿਟੀ ਲੱਗ ਰਹੀ ਹੈ।
ਕੁੱਤੀ ਪੁੱਤੀ
ਹੈਂ
ਟੀਚਰ ਟੀਚਰ
ਚਾਣੀਆਂ। ਮੈਂ ਬਣਿਆ ਮੂਤੀ, ਮੈਂ
ਪਰਸਨੈਲਿਟੀ ਲੱਗ ਰਹੀ ਹੈ।
ਇੱਕ ਅਰਦਾਸ ਕਰਿਓ ਮੇਰੇ ਲਈ ਵੀ
ਬਣਿਆ ਮੋਤੀ, ਮੈਂ ਬਣਿਆ ਮਾਰੀਆਂ, ਮੈਂ ਬਣਿਆ ਵੀਰ।
ਉਹ ਮੇਰੇ ਸੈੱਲ ਵੱਧ ਜਾਣ, ਕਿਉਂਕਿ ਨਾ ਮੈਂ ਜਦੋਂ ਐਡਮਿਟ ਨੂੰ ਕਹਿ ਤਾ ਡਾਕਟਰ ਨੂੰ ਹੈ ਨਾ, ਅਤੇ ਤੁਹਾਨੂੰ ਪਤਾ ਹੈ ਵੀ ਪੈਸੇ ਕਿਹਦੇ ਕੋਲ ਪਏ ਹੁੰਦੇ ਘਰੇ ਹੈ ਨਾ, ਅਤੇ ਟੈਨਸ਼ਨ ਹੋ ਗਈ ਸੀਗੀ।
ਜੱਪੂ ਰੁਕ ਜਾ।
ਫਿਰ ਮੈਂ ਦਿਮਾਗ ਚੱਕਿਆ ਗਿਆ ਮੇਰਾ।
ਅਸਲੀ ਟੈਨਸ਼ਨ ਤਾਂ ਐ ਵੀ ਹੁੰਦੀ ਹੈ ਤੇ ਇੱਕ ਐਡਮਿਟ ਹੋ ਕੇ।
ਅਤੇ ਬਾਕੀ ਦੂਜੀ ਗੱਲ
ਬਸ ਬਸ ਬਸ, ਮੈਂ ਦੂਜਾ ਸਵੈਟਰ ਪਾ ਲਾਂ।
ਮੈਂ ਫਿਰ ਟੈਸਟ ਕਰਵਾਇਆ ਦੁਬਾਰਾ।
ਮੈਂ ਮੈਂ
ਮੇਰੇ ਹਿਸਾਬ ਨਾਲ ਗੁਰੂ ਰਾਮਦਾਸ ਜੀ ਮਿਹਰ ਕਰਨਗੇ, ਜਿੱਥੋਂ ਇੱਥੋਂ ਤੱਕ ਪਹੁੰਚਾਇਆ, ਕਿਉਂਕਿ ਕਾਲਾ ਪੀਲੀਏ ਦਾ ਟੈਸਟ ਕਰਵਾਇਆ ਹੈਗਾ, ਕਲੀਅਰ ਹੋ ਗਿਆ ਗਾ, ਉਹ ਸਹੀ ਆ, ਹੈ ਨਾ? ਕਿਉਂਕਿ ਮੈਂ ਪ੍ਰੋਪਰ ਦਵਾਈ ਟਾਈਮ ਟੂ ਟਾਈਮ ਖਾਧੀ ਆ ਅਤੇ ਲੀਵਰ ਵੀ ਤਕਰੀਬਨ ਮੇਰੇ ਖਿਆਲ ਨਾਲ ਠੀਕ ਹੀ ਆ, ਮੈਨੂੰ ਕੋਈ ਦਿੱਕਤ ਨਹੀਂ ਆ ਰਹੀ ਗੀ ਕਿਸੇ ਗੱਲੋਂ। ਅਤੇ
ਮੰਮਾ।
Yes please.
ਬਾਕੀ ਡਾਕਟਰ ਨੇ ਕਹਿਤਾ, ਡਾਕਟਰ ਕਹਿੰਦਾ ਵੀ ਛੋਟੀ ਰਿਪੋਰਟ ਦੇ ਵਿੱਚ ਤਾਂ ਆਉਂਦਾ ਹੀ ਰਹਿੰਦਾ ਗਾ ਇਹ ਕਾਲਾ ਪੀਲੀਆ,
ਹਾਂ ਜੱਪੂ, ਤੂੰ
ਨਹੀਂ ਪਾਣੀ।
ਅਤੇ ਕਹਿੰਦਾ ਵੱਡੀ ਰਿਪੋਰਟ ਦੇ ਵਿੱਚ ਜਿਹੜਾ ਪੁਆਇੰਟ ਪੁਆਇੰਟਾਂ ਦੇ ਵਿੱਚ ਉਹ ਨਹੀਂ ਆਊਗਾ।
ਨਹੀਂ ਪਾਣੀ ਤੇ ਤੂੰ ਉਹਨੂੰ ਉਹ ਕਿਉਂ ਉਤਾਰੀ? ਚੱਪਲ ਪਾ
ਚੱਪਲ ਪਾ।
ਅਤੇ ਬਾਕੀ ਪਰਹੇਜ਼ ਰੱਖਣਾ ਕਹਿੰਦਾ ਵੀ ਗਰਮੀ ਗੁਰਮੀ ਚੀਜ਼ ਤੋਂ, ਹੈ ਨਾ, ਵੀ ਗਰਮ ਚੀਜ਼ ਨਹੀਂ ਖਾਣੀ ਗੀ ਬਾਹਲੀ।
ਪਹਿਲੇ, ਚੱਪਲ ਪਾ, ਚੱਪਲ ਬਿਨਾਂ ਨਹੀਂ ਰਹਿਣਾ। ਹਾਂ, ਚੱਪਲ ਬਿਨਾਂ, ਚੱਪਲ ਬਿਨਾਂ ਨਹੀਂ ਰਹਿਣਾ, ਚੱਪਲ ਪਾ। ਦੂਜਾ ਕੀ, ਬਾਹਰ ਪਈਆਂ ਚੱਪਲਾਂ ਤੇਰੀਆਂ।
ਅਤੇ ਚਲੋ ਜਾਣੀ ਕਿ ਤੁਹਾਨੂੰ ਪਤ ਵੀ ਦਵਾਈ ਬੰਦ ਚਾਰ ਮਹੀਨੇ ਰਹੀ ਹੈ ਮੇਰੀ, ਚਾਰ ਮਹੀਨਿਆਂ ਬਾਅਦ ਜਿਹੜਾ ਟੈਸਟ ਮੇਰਾ ਹੋਇਆ ਗਾ, ਕਿਉਂਕਿ ਚਾਰ ਮਹੀਨੇ ਦਾ ਗੈਪ ਵੀ ਪਿਆ ਗਾ ਦਵਾਈ ਖਾਣ ਤੋਂ ਬਾਅਦ, ਅਤੇ ਪਰ ਨਹੀਂ ਆਇਆ। ਚਲੋ ਤੁਹਾਡੀਆਂ ਦੁਆਵਾਂ ਅਤੇ ਗੁਰੂ ਰਾਮਦਾਸ ਜੀ ਦੇ।
ਕੀ
ਹੁਣ ਅਗਲਾ ਕਹਿੰਦਾ ਗਾ ਹੈਰਾਨ ਆ ਵੀ ਮੈਂ ਬੋਲਦਾ ਕਿਵੇਂ ਆ, ਠੀਕ ਹੈ।
ਕਿਹੜੀ ਚੱਪਲ ਪਾਣੀ ਹੈ? ਆ ਪਾਣੀ ਹੈ।
ਅਗਲਾ ਕਹਿੰਦਾ ਵੀ ਸੋਲਾਂ ਹਜ਼ਾਰ ਸੈੱਲ ਹੋਣ ਤੇ ਬੰਦੇ ਤੋਂ ਬੋਲਿਆ ਨਹੀਂ ਜਾਂਦਾ।
ਆ ਪਾਣਾ।
ਹਾਂਜੀ, ਅਤੇ ਬੋਲਿਆ ਨਹੀਂ ਜਾਂਦਾ ਗਾ ਅਤੇ ਵੀ ਤੂੰ ਇਹ ਬੋਲਦਾ ਕਿਵੇਂ ਹੈ ਨਾ, ਤੇਰਾ ਕਿਵੇਂ ਫਿਰਦਾ ਆ।
ਗੰਦੀ ਜੀ ਜੁੱਤੀ ਹੈਗੀ ਉਹ, ਪੈਰ ਟਾਈਟ ਆਏਗਾ ਉਹਦੇ ਚ। ਪਾ ਲਾ ਫਿਰ।
ਮੈਂ ਤੁਹਾਨੂੰ ਦਿਖਾਉਣਾ, ਇੱਕ ਤਾਂ ਝੂਠ ਹੁੰਦਾ ਨਾ। ਇਹ ਦੇਖੋ, ਜੇ ਕਿਸੇ ਨੂੰ ਰਿਪੋਰਟ ਦੇਖਣੀ ਆਉਂਦੀ ਹੈ ਤਾਂ ਹੈ ਨਾ, ਆਹ ਦੇਖੋ ਪੀ ਐਲ ਟੀ, ਆਹ ਦੇਖੋ ਇਹੀ ਹੈ ਨਾ ਮੋਟੋ।
ਕੀ ਉਹ ਤਾਂ ਉਹਨੇ ਨਿਸ਼ਾਨ ਲਾਇਆ ਹੋਣਾ।
ਹਾਂ, ਆ ਵੀ ਲਿਖਿਆ ਉੱਨੀ,
ਹਾਂ,
ਹਾਂ ਉੱਨੀ ਹਜ਼ਾਰ। ਹਾਂ ਪਿਆ ਇਹ।
ਮੋਟੇ ਮੋਟੇ ਥੋੜੀ ਪਤਾ, ਥੋੜੀ ਥੋੜੀ ਕਿੱਥੇ ਹੈ?
ਹੂੰ
ਮੈਂ ਇੱਥੇ ਰੱਖੀ ਸੀ ਥੋੜੀ
ਆਹ ਦੇਖੋ, ਠੀਕ ਹੈ। ਆਹ ਪਤਾ ਨਹੀਂ ਕੀ ਆ, ਸਾਢੇ ਤਿੰਨ ਸੌ, ਇਹ ਚਾਰ ਸੌ ਹੋਣਾ ਚਾਹੀਦਾ।
ਹੈ ਤਾਂ ਥੋੜੀ ਹੈਗੀ ਹੈ।
ਡਾਕਟਰ ਨੇ ਡਾਕਟਰ ਦਾ ਐਡਰੈਸ ਵੀ ਮੋਗੇ ਦਾ ਦੱਸਤਾ ਸੀਗਾ, ਲਿਖਤਾ ਸੀ ਸੰਜੀਵ ਮਿੱਤਲ, ਵੀ ਇਹਦੇ ਜਾ ਕੇ ਐਡਮਿਟ ਹੋ ਜਾਓ।
ਪਾਪਾ ਨੂੰ ਪੁੱਛ ਥੋੜੀ ਕਿੱਥੇ ਹੈ।
ਆਹ ਦੇਖੋ ਜੀ, ਕਿਸੇ ਨੂੰ ਰਿਪੋਰਟ ਦੇਖਣੀ ਆਉਂਦੀ ਨਾ, ਦੇਖੋ
ਜੱਪੂ ਆ ਬੜਾ ਟਾਈਟ ਹੈ, ਚਮ ਗਿੱਲੀ ਹੈਗੀ ਹੈ।
ਆਹ ਦੇਖੋ ਸੋਲਾਂ ਹਜ਼ਾਰ ਆਈ ਸੀ ਪਹਿਲਾਂ,
ਉਹ ਲੈ ਕੇ ਥੋੜੀ ਥੋੜੀ, ਪਾਪਾ ਥੋੜੀ ਦੇ ਦੋ।
ਠੀਕ ਹੈ। ਅਤੇ ਜਦੋਂ ਡਾਕਟਰ ਨੇ ਐਡਮਿਟ ਹੋਣ ਨੂੰ ਕਿਹਾ, ਉਸ ਤੋਂ ਬਾਅਦ ਮੈਂ ਕਰਵਾਏ, ਫਿਰ ਆਏ ਉੱਨੀ ਹਜ਼ਾਰ।
ਆ ਪਈ।
ਆਹ ਵੀ ਕਿਸੇ ਨੂੰ ਦੇਖਣੀ ਹੁੰਦੀ ਆ ਤੇ ਦੇਖ ਸਕਦੇ ਆ।
ਮੈਨੂੰ ਤਾਂ ਪਤਾ ਨਹੀਂ ਇੱਥੇ ਕਿੱਥੇ ਕਿੱਥੇ ਕੀ ਲਿਖਿਆ ਹੋਇਆ। ਆਹ ਹੋਊਗਾ ਜੋ ਲਿਖਿਆ ਹੋਇਆ। ਇਹ ਕੀ ਹੋ ਰਿਹਾ? ਠਕ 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 ਠਕ।
ਡੋਗੀ ਡੋਗੀ ਮੈਂ ਡੋਗੀ
ਜਪੋ ਜਪੋ,
ਮੈਂ ਡੋਗੀ ਮੈਂ ਡੋਗੀ।
ਆਪ ਕਾ ਕਰ ਰਹੇ ਹੈਂ? ਅਰੇ
ਕਿ ਅੰਦਰ ਹੀ ਨਹੀਂ ਜਾ ਰਹੇ, ਬੜੇ ਮੋਟੇ ਵੱਡੇ ਆ ਤਾਂ ਕਰਕੇ।
ਕਿਹੜਾ ਉਹ ਟਾਕ ਲੱਗੂਗੀ ਤਾਂ ਫੇਰ ਹੀ ਜਾਊਗਾ।
ਕੀ ਟਾਟ ਮਤਲਬ?
ਟਾਕ ਦਾ ਮਤਲਬ ਹੁੰਦਾ ਗਾ ਉਹ ਉਧਰ ਪੋਲ ਆ, ਉਹ ਆ।
ਆ ਪੈਸੇ ਕੱਢ ਲਏ, ਪੈਸੇ ਕੱਢ ਲਏ ਉਹਨੇ।
ਲਿਆ ਪੁੱਤ, ਦੇ ਦੇ ਮੈਨੂੰ, ਦੇ ਦੇ। ਓਏ ਪਾੜਨਾ ਨਹੀਂ ਮੋਟਾ, ਪਾੜ ਦੂ ਇਹ।
ਜੱਪੂ ਆ ਵੱਡੇ ਨੋਟ ਹੈ, ਆਈਓ ਰਹਿ ਗਿਆ ਬਸ।
ਚਲੋ ਠੀਕ ਹੈ ਜੀ, ਕੱਲ੍ਹ ਨਾਲ ਫੇਰ ਮਿਲਦੇ ਆਂ। ਕੰਨ ਜੀ ਖੁਰਕ ਕੇ ਹੁਣ ਮੈਂ ਸੌਣ ਲੱਗਿਆ ਰੋਟੀ ਰਾਟੀ ਖਾ ਕੇ,
ਰਮਨ ਲੱਗੀ ਠੋਕਾ ਠਾਕੀ ਕਰਨ ਤੇ।
ਤੇ ਰਮਨ ਖਾਈ ਜਾਂਦੀ ਦਿਮਾਗ ਮੇਰਾ ਠਕ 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 ਕਰਕੇ। ਤੇ ਹੈਂ
ਰਮਨ ਲੱਗੀ ਠੋਕਾ ਠਾਕੀ ਕਰਨ।
ਰਮਨ ਲਗਾ ਨਾ। ਆ ਦੇਖੋ, ਆਹ ਪਈਆਂ ਬੂੰਦਾਂ ਵਾਲੀਆਂ ਦਵਾਈਆਂ। ਨਹੀਂ, ਮੇਰੇ ਹਿਸਾਬ ਨਾਲ ਨਾ ਤਿੰਨ ਹਜ਼ਾਰ ਇਹਦੇ ਨਾਲ ਵੱਧ ਗਏ,
ਹੈ
ਤਿੰਨ ਹਜ਼ਾਰ ਸੈੱਲ।
ਆ ਦੇਖੋ ਹਿਲਦਾ, ਇਹਦੇ ਚ ਲੱਗਦਾ ਹੀ ਨਹੀਂ।
ਓਏ ਪਤਾ ਕੀ ਗੱਲ ਆ, ਟੱਕ ਦਾ ਮਤਲਬ ਆ, ਟੱਕ ਦਾ ਮਤਲਬ ਪਤਾ ਕੀ ਹੁੰਦਾ?
ਹਾਂ, ਪਲਾਈ ਚ ਨਹੀਂ ਲੱਗ। ਹਾਂ,
ਹੁਣ ਤੂੰ ਬਾਹਰ ਲਾਈ ਬੈਠੀ ਆ, ਉਧਰਲੇ ਪਾਸੇ ਉਹਦੀ ਸਿਹਤ ਨੂੰ ਕੁਛ ਲੱਗੇ, ਮੂਹਰੇ ਥੋੜਾ ਥਾੜਾ ਲੱਗੇ, ਇਧਰੋਂ ਇਧਰੋਂ ਸੱਟ ਮਾਰੇ, ਠੀਕ ਹੈ, ਠੋਸ ਸੱਟ ਵੱਜੂਗੀ। ਐਂ ਪੋਲੀ ਸੱਟ ਵੱਜਦੀ ਆ, ਐਂ ਥੋੜੀ ਬੁੜਕਦੀ ਆ, ਪੋਲੀ ਸੱਟ ਵੱਜਦੀ ਆ, ਐਂ ਮੇਕ ਲੱਗਣੀ ਨਹੀਂ।
ਐਵੇਂ
ਬਾਹਰ ਖੋਲ
ਬਾਹਰ ਖੋਲ ਕੇ ਕਾਤੋਂ ਰਹਿਣ ਦੋ, ਮੈਨੂੰ ਤਾਂ ਮਾੜਾ ਜਿਹਾ ਟਿਕਾਣਾ, ਮੈਨੂੰ ਐ ਨੀ ਕੱਪੜੇ ਟੰਗਣੇ ਆ, ਦੋ ਇੱਥੋਂ ਦੀ ਕਿੱਲੀਆਂ ਉਤਰ ਜਾਂਦੀਆਂ ਦੀਆਂ
ਬਸ, ਇੰਨਾ ਹੀ ਠੀਕ ਆ, ਬਹੁਤ ਆ, ਬਹੁਤ ਆ, ਰਹਿਣ ਦੇ ਬਸ। ਦਿਮਾਗ ਨਹੀਂ ਖਾਈਦਾ ਹੁੰਦਾ ਬਾਹਲਾ, ਬਹੁਤ ਆ ਦਿਮਾਗ ਬਹੁਤ ਖਾ ਚੁੱਕੀ ਆ ਤੂੰ।
ਹਨਾ। ਚਲ।
ਤੇ ਓਕੇ ਜੀ, ਬਾਏ, ਟਾਟਾ।